ਦੁਬਈ ਵਿੱਚ ਸੱਜਣ ਰਹਿੰਦੇ ਨੇ, ਬੜਾ ਵੱਡਾ ਕਾਰੋਬਾਰ। ਅੱਜ ਤੋਂ 17 ਸਾਲ ਪਹਿਲਾਂ ਉਹਨਾਂ ਨਾਲ ਘਟਨਾ ਘਟੀ। ਉਹਨਾਂ ਦੇ ਟਰਾਲੇ ਟਰੱਕ ਚੱਲਦੇ ਸਨ। ਉਸੇ ਸ਼ਹਿਰ ਵਿੱਚ ਇੱਕ ਰਵਾਬ ਮੁਸਲਮਾਨ, ਉਹਦਾ ਵੀ ਟਰਾਂਸਪੋਰਟ ਦਾ ਕੰਮ ਸੀ। ਉਹਦੇ ਅੰਦਰ ਈਰਖਾ ਪੈਦਾ ਹੋ ਗਈ ਵੀ ਸਰਦਾਰਾਂ ਦਾ ਕਾਰੋਬਾਰ ਫੇਲ ਕਰੋ, ਇਹਨਾਂ ਨੂੰ ਭਜਾਓ। ਈਰਖਾ ਪੈਦਾ ਹੋ ਜਾਂਦੀ ਹੈ, ਵਪਾਰੀ ਵਪਾਰੀ ਨਾਲ ਈਰਖਾ ਕਰਦਾ ਹੈ। ਬਾਜ਼ਾਰ ਵਿੱਚ ਇੱਕ ਦੁਕਾਨ ਹੈ, ਦੂਜੀ ਨਾਲ ਹੋਰ ਉਹਦੀ ਖੁੱਲ ਜਾਏ, ਈਰਖਾ ਸੁਭਾਵਕ ਹੈ। ਗੱਲ ਇਕੱਲੇ ਬਿਜ਼ਨਸ ਵਪਾਰ ਦੀ ਨਹੀਂ, ਇਸ ਦੁਨੀਆ ਵਿੱਚ ਤਾਂ ਵੇਖਿਓ ਵਪਾਰੀ ਦੀ ਗੱਲ ਤਾਂ ਬਹੁਤ ਵੱਡੀ, ਇੱਥੇ ਤਾਂ ਭਿਖਾਰੀ ਰਹਿੰਦੇ ਹੋਣ, ਭਿਖਾਰੀ ਭਿਖਾਰੀ ਨਾਲ ਈਰਖਾ ਕਰਨ ਲੱਗ ਪਏ। ਇੱਕ ਵਾਰ ਮੈਂ ਲਾਈਵ ਤੋਂ ਇਹ ਗੱਲ ਕਹੀ, ਲੁਧਿਆਣੇ ਜਗਰਾਵਾਂ ਵਾਲੇ ਪੁਲ ਤੇ ਭਿਖਾਰੀ ਨੂੰ ਕਿਸੇ ਨੇ ਛੁਰਾ ਮਾਰ ਦਿੱਤਾ, ਰੌਲਾ ਪੈ ਗਿਆ, ਉਹਨੂੰ ਚੁੱਕ ਕੇ ਹਸਪੀਟਲ ਲੈ ਗਏ। ਅਗਲੇ ਦਿਨ ਪੁਲਿਸ ਵਾਲਿਆਂ ਉਹਦੇ ਬਿਆਨ ਲਏ, ਕਿਸੇ ਨੂੰ ਪਛਾਣਨਾ ਜਿਹਨੇ ਛੁਰਾ ਮਾਰਿਆ? ਤੇ ਭਿਖਾਰੀ ਨੇ ਪਤਾ ਕੀ ਕਿਹਾ? ਉਹ ਕਹਿੰਦਾ ਤਿੰਨ ਬੰਦੇ ਪਛਾਣੇ ਨੇ, ਇੱਕ ਪਛਾਣ ਵਿੱਚ ਨਹੀਂ ਆਇਆ। ਜਿਹੜੇ ਪਛਾਣੇ ਉਹ ਕੌਣ ਨੇ? ਜਿਨ੍ਹਾਂ ਦੀ ਪਹਿਚਾਣ ਕੀਤੀ, ਭਿਖਾਰੀ ਨੇ ਕਿਹਾ ਭਾਰਤ ਨਗਰ ਚੌਂਕ ਵਿੱਚ ਭੀਖ ਮੰਗਦੇ ਨੇ। ਤੇ ਸਾਧ ਸੰਗਤ ਪੁਲਿਸ ਨੇ ਉਹਨੂੰ ਨਾਲ ਲਿਜਾ ਕੇ ਉਹ ਭਿਖਾਰੀ ਚੁੱਕ ਲਏ। ਭਿਖਾਰੀਆਂ ਤੋਂ ਪੁੱਛਿਆ, ਕੋਈ ਵੱਡਾ ਗੈਂਗ ਨਾ ਹੋਵੇ ਲੁੱਟਣ ਵਾਲਿਆਂ ਦਾ। ਉਹਨਾਂ ਨੂੰ ਪੁੱਛਿਆ ਛੁਰਾ ਕਿਉਂ ਮਾਰਿਆ? ਤਾਂ ਉਹ ਭਿਖਾਰੀਆਂ ਕਿਹਾ ਜੀ ਜਿਹੜੇ ਚੌਂਕ ਵਿੱਚ ਇਹ ਜਗਰਾਵਾਂ ਦੇ ਪੁਲ ਤੇ ਮੰਗਣ ਲੱਗਾ, ਪਹਿਲਾਂ 3.5 ਭਿਖਾਰੀ ਮੰਗਦੇ ਨੇ, ਚੌਥਾ ਪਤਾ ਨਹੀਂ ਕਿੱਥੋਂ ਆ ਗਿਆ, ਇਹਨੂੰ ਕਿਹਾ ਸੀ ਛੱਡ ਕੇ ਚਲਾ ਜਾ, ਗਿਆ ਨਹੀਂ ਤੇ ਅਸੀਂ ਛੁਰਾ ਮਾਰ। ਭਿਖਾਰੀ ਭਿਖਾਰੀ ਨਾਲ ਈਰਖਾ ਕਰਦਾ, ਵਪਾਰੀ ਤੇ ਗੱਲ ਹੀ ਕੁਝ ਨਹੀਂ। ਸਾਧ ਸੰਗਤ ਉਹ ਵਪਾਰੀ ਨੇ ਈਰਖਾ ਕੀਤੀ, ਉਹਨੇ ਬਗਦਾਦ ਤੋਂ ਮੌਲਵੀ ਮੰਗਵਾਇਆ, ਉਹਨੂੰ ਕਿਹਾ ਤੈਨੂੰ ਇੰਨੇ ਹਜ਼ਾਰ ਦਿਨਾਰ ਦਵਾਂਗਾ, ਕਾਰੋਬਾਰ ਵਿਗਾੜ ਦੇ। ਉਹਨੇ ਕਿਹਾ ਵਿਗਾੜ ਦਾਂਗਾ, ਮੇਰੇ ਕੋਲ ਕਾਲਾ ਇਲਮ ਹੈ, ਮੈਂ ਕਾਲੀ ਮਸਾਣੀ ਏਦਾਂ ਦੀ ਛੱਡਾਂਗਾ, ਸਰਦਾਰਾਂ ਦੇ ਕਾਰੋਬਾਰ ਪੁੱਠੇ ਪੈ ਜਾਣਗੇ, ਘਰ ਦੇ ਜੀ ਬਿਮਾਰ ਪੈ ਜਾਣਗੇ, ਚੱਲਦੇ ਟਰਾਲਿਆਂ ਨੂੰ ਅੱਗ ਲੱਗ ਜਾਏਗੀ। ਉਹਨੇ ਬੜੇ ਮੰਤਰ ਪੜ੍ਹੇ, 48 ਘੰਟਿਆਂ ਵਿੱਚ ਜੋ ਹੋਣਾ ਸੀ ਉਹਨੇ ਕਰ ਕਰਾ ਕੇ ਛੱਡ ਦਿੱਤਾ। ਤੇ ਰਵਾਬ ਨੂੰ ਕਹਿੰਦਾ ਜੀ ਪਤਾ ਕਰੋ ਖਾਂ ਸਰਦਾਰਾਂ ਦਾ ਕੀ ਬਣਿਆ। ਤਾਂ ਉਹ ਵਪਾਰੀ ਸਨ, ਇੱਕ ਦੂਜੇ ਨੂੰ ਮਿਲਦੇ ਸੀ। ਜਦੋਂ ਰਵਾਬ ਸਾਹਿਬ ਆਏ ਤੇ ਆ ਕੇ ਸਰਦਾਰ ਜੀ ਦੇ ਦਫ਼ਤਰ ਪਿੱਛੇ ਘਰ ਸੀ, ਆਉਂਦਿਆਂ ਸਾਰ ਬੁਲਾਇਆ, ਭਾਈ ਜਾਨ ਸਤਿ ਸ੍ਰੀ ਅਕਾਲ। ਉਹਨਾਂ ਕਿਹਾ ਆ ਜਾਓ ਰਵਾਬ ਸਾਹਿਬ, ਲੰਘੋ। ਸ਼ੇਖ ਸਾਹਿਬ ਬੈਠੋ। ਸ਼ੇਖ ਜੀ ਬਹਿ ਗਏ। ਜੀ ਕੀ ਛਕੋਗੇ? ਉਹਨੇ ਕਿਹਾ ਬਸ ਕੁਝ ਨਹੀਂ, ਲੰਘ ਰਿਹਾ ਸੀ, ਸੋਚਿਆ ਭਰਾ ਦੀ ਖਬਰ ਲੈ ਚੱਲੀਏ। ਤਾਂ ਸਰਦਾਰ ਜੀ ਕਹਿੰਦੇ ਚੜ੍ਹਦੀ ਕਲਾ। ਕਹਿੰਦੇ ਹੋਰ ਪਰਿਵਾਰ ਸਭ? ਕਹਿੰਦੇ ਚੜ੍ਹਦੀ ਕਲਾ ਜੀ। ਕਹਿੰਦਾ ਕਾਰੋਬਾਰ ਆਪਣਾ ਕਿਵੇਂ? ਸਰਦਾਰ ਜੀ ਕਹਿੰਦੇ ਜੀ ਸਭ ਚੜ੍ਹਦੀ ਕਲਾ। ਸਿੱਖ ਨੂੰ ਤਾਂ ਗੁਰੂ ਨੇ ਉਹੀ ਕਿਰਪਾ ਕੀਤੀ, ਛੋਟੇ ਮੋਟੇ ਦੁੱਖ ਵਿੱਚ ਤਾਂ ਸਿੱਖ ਉਦਾਂ ਹੀ ਕਹਿੰਦਾ ਰਹਿੰਦਾ ਚੜ੍ਹਦੀ ਕਲਾ। ਸਾਧ ਸੰਗਤ ਕਿਉਂਕਿ ਰੋਜ਼ ਅਰਦਾਸ ਵਿੱਚ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਜਿਹੜਾ ਸਰਬੱਤ ਦਾ ਭਲਾ ਮੰਗਦਾ ਉਹਨੂੰ ਦੁੱਖ ਹੋਏ ਨਹੀਂ ਸਕਦਾ। ਪਰ ਕਾ ਬੁਰਾ ਨਾ ਰੱਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਤਾਂ ਉਹ ਸਿੱਖ ਕਵੇ ਚੜ੍ਹਦੀ ਕਲਾ।
ਰਵਾਬ ਸੜ ਗਿਆ ਗੁੱਸੇ ਵਿੱਚ। ਉਹਨ ਜਾ ਕੇ ਉਹ ਮੌਲਵੀ ਨੂੰ ਕਿਹਾ, ਪੈਸੇ ਇੱਧਰ ਕੱਢ। ਉਹਨੇ ਕਿਹਾ, ਕੀ ਹੋਇਆ? ਕਹਿੰਦਾ, ਸਰਦਾਰਾਂ ਦਾ ਨਹੀਂ ਕੁਝ ਵੀ ਵਿਗੜਿਆ, ਉਹ ਤਾਂ ਚੜ੍ਹਦੀ ਕਲਾ 'ਚ ਬੈਠੇ ਨੇ। ਉਹਨੇ ਕਿਹਾ, ਜੀ ਇੱਕ ਮੰਤਰ ਰਹਿ ਗਿਆ, ਮੈਨੂੰ ਉਹ ਛੱਡ ਲੈਣ ਦਿਓ, ਉਹ ਤੋਂ ਬਾਅਦ ਪੈਸੇ ਵਾਪਸ ਲੈ ਲਿਓ। ਉਹਨੇ ਆਪਣੇ 56 ਸਾਲ ਦੇ ਤਜਰਬੇ ਵਿੱਚੋਂ ਬੜੀ ਭਿਆਨਕ ਸਮਾਣੀ ਛੱਡੀ। ਉਹਨੇ ਕਿਹਾ, ਲਓ ਹੁਣ ਰਵਾਬ ਸਾਹਿਬ, ਹੁਣ ਬੰਦੇ ਵੀ ਮਰ ਸਕਦੇ ਨੇ। ਜਦੋਂ ਉਹਨੇ ਕਿਹਾ ਜੀ ਕੱਲ ਪਤਾ ਕਰਿਓ, ਤਾਂ ਰਵਾਬ ਸਾਹਿਬ ਅਗਲੇ ਦਿਨ ਫਿਰ ਚਲੇ ਗਏ। ਜਾ ਕੇ ਫਿਰ ਟਰਾਂਸਪੋਰਟ ਦੇ ਦਫ਼ਤਰ ਬਹਿ ਕੇ, ਹੋਰ ਭਾਈਜਾਨ ਖਬਰਸਾਰ ਸੁਣਾਓ ਕਿਵੇਂ, ਅੱਜ ਫਿਰ ਮਨ ਕੀਤਾ ਭਰਾ ਨੂੰ ਮਿਲ ਚਲੀਏ। ਤਾਂ ਸਰਦਾਰ ਨੂੰ ਸ਼ੱਕ ਹੋਈ ਕੋਈ ਗੱਲ ਹੈ। ਉਹ ਅਜੇ ਖਬਰਾਂ ਪੁੱਛਦਾ ਹੈ, ਇੰਨੇ ਨੂੰ ਇੱਕ ਨੌਜਵਾਨ ਸਰਦਾਰ ਆਇਆ। ਉਹ ਨੌਜਵਾਨ ਡਰਾਈਵਰ ਨੇ ਦਫ਼ਤਰ ਵਿੱਚ ਵੜਦਿਆਂ ਇੱਕ ਕਾਗਜ਼ਾਂ ਦਾ ਲਿਫਾਫਾ ਤੇ ਡੱਬਾ ਰੱਖਿਆ, ਨਾਲੇ ਸਰਦਾਰ ਜੀ ਨੂੰ ਫਤਿਹ ਬੁਲਾਈ। ਸਰਦਾਰ ਜੀ ਨੇ ਉਹ ਕਾਗਜ਼ਾਂ ਦਾ ਰਜਿਸਟਰੀ ਦਾ ਲਿਫਾਫਾ ਖੋਲ੍ਹਿਆ, ਉਹਦੇ ਵਿੱਚੋਂ ਪੇਪਰ ਕੱਢੇ। ਉਹ 5-10 ਪੇਪਰ ਸਰਦਾਰ ਜੀ ਨੇ ਪੜ੍ਹੇ, ਪੜ੍ਹ ਕੇ ਖੁਸ਼ ਹੋ ਕੇ ਡਰਾਅ ਵਿੱਚ ਰੱਖ ਲਏ। ਡੱਬਾ ਖੋਲ ਕੇ ਬਰਫੀ ਦਾ ਜਦੋਂ ਸ਼ੇਖ ਦੇ ਮੋਹਰੇ ਕੀਤਾ, ਰਵਾਬ ਸਾਹਿਬ ਮੂੰਹ ਮਿੱਠਾ ਕਰੋ। ਉਹ ਕਹਿੰਦਾ, ਇਹ ਕਾਹਦੀ ਖੁਸ਼ੀ 'ਚ? ਕਹਿੰਦਾ ਜੀ 4 ਟਰਾਲੇ ਨਵੇਂ ਬੁੱਕ ਕਰਾਏ ਸੀ, ਇੰਸ਼ੋਰੈਂਸ ਤੇ ਲੋਨ ਦੇ ਪੇਪਰ ਆ ਗਏ ਨੇ, ਕੱਲ ਨਵੇਂ ਆ ਰਹੇ ਨੇ। ਉਹ ਤੇ ਸੜ ਬਲ ਗਿਆ। ਉਹਨੇ ਕਿਹਾ ਮੈਂ ਉਜਾੜਨਾ ਚਾਹੁੰਦਾ ਇਹਨਾਂ ਦਾ ਕਾਰੋਬਾਰ, 4 ਟਰਾਲੇ ਹੋਰ ਪੈ ਰਹੇ ਨੇ, ਉਹਦੇ ਬਰਫੀ ਕਿੱਥੋਂ ਲੰਘੇ। ਉਹਨੇ ਖਾ ਤੇ ਲਿਆ ਪੀਸ, ਬਸ ਬਾਹਰ ਨਿਕਲ ਗਿਆ। ਜਾਂਦਿਆਂ ਜਾ ਕੇ ਉਹ ਮੁਸਲਮਾਨ ਮੌਲਵੀ ਨੂੰ ਕਹਿੰਦਾ, ਪੈਸੇ ਇੱਧਰ ਕੱਢ। ਉਹ ਤੇ 4 ਟਰਾਲੇ ਹੋਰ ਪਾਉਣ ਲੱਗੇ ਨੇ। ਮੌਲਵੀ ਨੇ ਕਿਹਾ, ਹੋ ਨਹੀਂ ਸਕਦਾ, ਪੈਸੇ ਬੇਸ਼ੱਕ ਲੈ ਲਓ, ਪਰ ਰਵਾਬ ਸਾਹਿਬ ਇੱਕ ਵਾਰ ਸਰਦਾਰਾਂ ਨੂੰ ਮਿਲਾਓ। ਜਦੋਂ ਉਹ ਮੌਲਵੀ ਉਹ ਰਵਾਬ ਨਾਲ ਆਇਆ, ਦਫ਼ਤਰ ਦੇ ਵਿੱਚ ਅੱਗੇ ਤੇ ਉਹ ਰਵਾਬ ਲੰਘ ਗਿਆ। ਮੌਲਵੀ ਪੈਰ ਰੱਖਣ ਲੱਗਾ, ਉਹਨੂੰ ਬੜਾ ਵੱਡਾ ਝਟਕਾ ਲੱਗਾ, ਐਨ ਲੱਗਾ ਜਿਵੇਂ ਕਰੰਟ ਵੱਜਿਆ ਹੋਵੇ। ਹੱਥ ਕੰਬਣ ਲੱਗ ਗਿਆ, ਚਿਹਰਾ ਪੀਲਾ ਫਿਰ ਗਿਆ। ਰੌਲਾ ਪਿਆ ਤੇ ਅੰਦਰੋਂ ਸਰਦਾਰ ਜੀ ਉੱਠ ਕੇ ਆਏ। ਉਹਨਾਂ ਕਿਹਾ, ਜੀ ਲੰਘ ਆਓ, ਕੀ ਗੱਲ ਹੋਈ? ਮੌਲਵੀ ਨੇ ਕਿਹਾ, ਸਰਦਾਰ ਸਾਹਿਬ ਮੈਂ ਤੁਹਾਡੇ ਇਹ ਦਫ਼ਤਰ ਘਰ ਦੀ ਦਹਿਲੀਜ਼ ਨਹੀਂ ਅੱਗੇ ਲੰਘ ਸਕਦਾ। ਕਿਉਂ? ਇਸ ਸਰਦਲ ਤੇ ਕਿਸੇ ਪਾਕ ਇਲਮ ਦਾ ਪਹਿਰਾ ਹੈ। ਮੈਂ ਨਾਪਾਕ ਇਰਾਦਾ ਆਦਮੀ, ਮੇਰੇ ਕੋਲ ਨਾਪਾਕ ਇਲਮ ਹੈ ਤੇ ਨਾਪਾਕ ਇਲਮ ਇਸ ਪਾਕ ਇਲਮ ਤੋਂ ਅੱਗੇ ਨਹੀਂ ਜਾ ਸਕਦਾ। ਸੱਚੋ ਸੱਚ ਦੱਸੋ ਸਰਦਾਰ ਸਾਹਿਬ, ਕਿਹੜੇ ਮੰਤਰ ਦਾ ਪਾਠ ਕਰਦੇ ਹੋ? ਇੱਥੇ ਕਿਸੇ ਮੰਤਰ ਦਾ ਪਹਿਰਾ ਹੈ। ਤੇ ਸਾਧ ਸੰਗਤ, ਸਰਦਾਰ ਜੀ ਗੱਲ ਸਮਝ ਗਏ। ਉਹ ਸਿੱਖ ਸਰਦਾਰ ਨੇ ਪਿਆਰ ਵਿੱਚ ਭਿੱਜ ਕੇ ਕਿਹਾ, ਹਾਂ ਮੌਲਵੀ ਸਾਹਿਬ, ਮੰਤਰ ਦਾ ਪਹਿਰਾ ਜ਼ਰੂਰ ਹੋਣਾ। ਮੰਤਰ ਅਸੀਂ ਪੜ੍ਹੀਦਾ, ਸਾਡਾ ਹਰ ਨਿੱਕਾ ਨਿੱਕਾ ਘਰ ਦਾ ਪਰਿਵਾਰ ਦਾ ਬੱਚਾ ਬੱਚਾ ਪੜ੍ਹਦਾ, ਹਰ ਡਰਾਈਵਰ ਟਰਾਲਾ ਸਟਾਰਟ ਕਰਨ ਲੱਗਿਆਂ ਪੜ੍ਹਦਾ, ਹਰ ਟਰੱਕ ਵਿੱਚ ਲਿਖ ਕੇ ਲਾਇਆ। ਜਦੋਂ ਸਾਡੇ ਘਰਾਂ ਵਿੱਚ ਬੱਚੇ ਬੋਲਣਾ ਸਿੱਖਦੇ ਨੇ, ਅਸੀਂ ਪਹਿਲਾਂ ਮੰਤਰ ਹੀ ਉਹ ਸਿਖਾਈਦਾ। ਮੌਲਵੀ ਨੇ ਕਿਹਾ, ਕਿਹੜਾ ਮੰਤਰ? ਸਰਦਾਰ ਜੀ ਪ੍ਰੇਮ ਵਿੱਚ ਭਿੱਜ ਕੇ ਬੋਲੇ, ਕਹਿੰਦੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਦੋਂ ਇਹ ਪੜ੍ਹਿਆ ਮੂਲ ਮੰਤਰ, ਮੌਲਵੀ ਦੇ ਹੱਥ ਕੰਬ ਰਹੇ ਸਨ। ਉਹਨੇ ਕਿਹਾ, ਸਰਦਾਰ ਸਾਹਿਬ, ਇਸ ਮੰਤਰ ਦਾ ਨਾਮ ਕੀ ਹੈ? ਤੇ ਸਰਦਾਰ ਜੀ ਨੇ ਕਿਹਾ, ਜੀ ਇਹਨੂੰ ਮੂਲ ਮੰਤਰ ਕਹਿੰਦੇ ਨੇ, ਇਹ ਮੇਰੇ ਕਲ ਧਾਰਕ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੈ। ਜਦੋਂ ਇੰਨੀ ਗੱਲ ਕਹੀ, ਮੌਲਵੀ ਨੇ ਹੱਥ ਜੋੜ ਕੇ ਕਿਹਾ, ਤੌਬਾ ਮੇਰੀ ਖੁਦਾ, ਇਹ ਦੁਨੀਆ ਦਾ ਸਭ ਤੋਂ ਤਾਕਤਵਰ ਮੰਤਰ ਹੈ। ਸਰਦਾਰ ਸਾਹਿਬ, ਜਿਹੜਾ ਇਸ ਮੰਤਰ ਦਾ ਜਾਪ ਕਰਦਾ ਉਹਦੇ ਉੱਤੇ ਦੁਨੀਆ ਦਾ ਕੋਈ ਵੀ ਮੰਤਰ ਕਦੇ ਕੰਮ ਨਹੀਂ ਕਰ ਸਕਦਾ। ਸਾਧ ਸੰਗਤ, ਇੰਨਾ ਵੱਡਾ ਮੰਤਰ ਮੇਰੇ ਸਤਿਗੁਰ ਨੇ ਦਿੱਤਾ। ਸੋ ਜੇ ਆਪਾਂ ਚਾਹੁੰਦੇ ਘਰ ਗ੍ਰਸਤੀ ਜੀਵਨ ਵਿੱਚ ਆਪਾਂ ਨੂੰ ਲੋਕ ਤੇ ਪਰਲੋਕ ਦਾ ਸੁੱਖ ਮਿਲੇ, ਤਾਂ ਗੁਰੂ ਦਾ ਹੁਕਮ ਹੈ ਆਪਾਂ ਅਕਾਲ ਪੁਰਖ ਦਾ ਨਾਮ ਜਪੀਏ। ਮੂਲ ਮੰਤਰ ਦਾ ਜਾਪ ਤੁਰਦਿਆਂ ਫਿਰਦਿਆਂ ਉੱਠਦਿਆਂ ਬਹਿੰਦਿਆਂ ਜ਼ਰੂਰ ਕਰਿਆ ਕਰੋ। ਸਤਿਗੁਰ ਦੀ ਨਜ਼ਰ ਕਿਰਪਾ ਹੋਏਗੀ। ਇੱਕ ਦੂਜੇ ਤੇ ਜ਼ਿੰਦਗੀ ਵਿੱਚ ਵਿਸ਼ਵਾਸ ਰੱਖੋ। ਸਭ ਤੋਂ ਵੱਡਾ ਸਿੱਖ ਨੂੰ ਆਪਣੇ ਗੁਰੂ ਤੇ ਭਰੋਸਾ ਹੋਣਾ ਚਾਹੀਦਾ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਉਹਦਾ ਜੀਵਨ ਫਿਰ ਚੜ੍ਹਦੀ ਕਲਾ ਵਿੱਚ ਰਹਿੰਦਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਜ਼ਰ ਕਰਨ, ਸਾਡੇ ਅੰਦਰ ਭਾਵਨਾ ਪ੍ਰੇਮ ਵਿਸ਼ਵਾਸ ਬਣੇ। ਇਸ ਸੁਭਾਗ ਭਰੀ ਜੋੜੀ ਨੂੰ ਸਤਿਗੁਰੂ ਪ੍ਰੇਮ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਤਿਕਾਰਯੋਗ ਸਰਦਾਰ ਭੁਪਿੰਦਰ ਸਿੰਘ ਜੀ, ਮੁੱਖ ਸੇਵਾਦਾਰ ਗੁਰਦੁਆਰਾ ਸਾਹਿਬ।